ਦੁਨੀਆ ਦੇ ਉੱਪਰ ਇੱਕ ਐਸੀ ਰਹੱਸਮਈ ਔਰਤ ਹੋਈ ਆ, ਜਿਸ ਦੇ ਵੱਲੋਂ ਜੋ ਗੱਲਾਂ ਆਪਣੇ ਜੀਵਨ ਕਾਲ ਦੇ ਵਿੱਚ ਕਹੀਆਂ ਗਈਆਂ, ਉਹਨਾਂ ਗੱਲਾਂ ਦੇ ਵਿੱਚੋਂ ਜਾਂ ਉਹਨਾਂ ਕੀਤੀਆਂ ਭਵਿੱਖਬਾਣੀਆਂ ਦੇ ਵਿੱਚੋਂ ਜ਼ਿਆਦਾਤਰ ਸਹੀ ਸਾਬਤ ਹੋਈਆਂ। ਅਸੀਂ ਗੱਲ ਕਰ ਰਹੇ ਹਾਂ ਬੁਲਗਾਰੀਆ ਦੀ ਇੱਕ ਔਰਤ, ਜਿਸ ਨੂੰ ਬੇਸ਼ੱਕ ਆਪਣੀਆਂ ਅੱਖਾਂ ਤੋਂ ਨਹੀਂ ਦਿਖਦਾ ਸੀ, ਪਰ ਉਸ ਔਰਤ ਦੀ ਸੋਚਣ ਦੀ ਦ੍ਰਿਸ਼ਟੀ ਬਹੁਤ ਦੂਰ ਤੱਕ ਸੀ, ਜਿਸ ਨੂੰ ਅੱਜ ਕੱਲ੍ਹ ਅਸੀਂ ਬਾਬਾ ਵੇਂਗਾ ਦੇ ਨਾਮ ਤੋਂ ਜਾਣਦੇ ਹਾਂ। ਬਾਬਾ ਵੇਂਗਾ ਦੀਆਂ ਗੱਲਾਂ ਨੂੰ ਉਸ ਦੇ ਜੀਵਨ ਕਾਲ ਦੇ ਵਿੱਚ ਲੋਕਾਂ ਨੇ ਸੀਰੀਅਸ ਦੇ ਤੌਰ ਤੇ ਨਹੀਂ ਲਿਆ, ਉਸ ਨੂੰ ਮਜ਼ਾਕ ਦਾ ਪਾਤਰ ਵੀ ਬਣਾਇਆ ਗਿਆ, ਪਰ ਬਾਬਾ ਵੇਂਗਾ ਦੇ ਇਸ ਦੁਨੀਆ ਤੇ ਜਾਣ ਤੋਂ ਬਾਅਦ ਉਸ ਦੀਆਂ ਭਵਿੱਖਬਾਣੀਆਂ ਲਗਾਤਾਰ ਸਹੀ ਸਾਬਤ ਹੋ ਰਹੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬਾਬਾ ਵੇਂਗਾ ਦੀਆਂ ਕੁਝ ਭਵਿੱਖਬਾਣੀਆਂ ਬਾਰੇ ਵੀ ਦੱਸਾਂਗੇ ਤੇ ਥੋੜਾ ਬਹੁਤਾ ਉਸ ਰਹੱਸਮਈ ਬਾਬਾ ਵੇਂਗਾ ਔਰਤ ਦੇ ਜੀਵਨ ਦੇ ਬਾਰੇ ਵੀ ਥੋੜਾ ਜਿਹਾ ਚਾਨਣਾ ਪਾਵਾਂਗੇ। ਬੁਲਗਾਰੀਆਈ ਪੈਗੰਬਰ ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਹਮੇਸ਼ਾ ਖਬਰਾਂ ਦੇ ਵਿੱਚ ਰਹੀਆਂ ਨੇ, ਕਿਉਂਕਿ ਉਹਨਾਂ ਦੀਆਂ ਜ਼ਿਆਦਾਤਰ ਕਈਆਂ ਗੱਲਾਂ ਤਾਂ ਸੱਚ ਹੀ ਸਾਬਤ ਹੋਈਆਂ ਨੇ। ਬਾਬਾ ਵੇਂਗਾ ਨੇ ਆਪਣੇ ਜੀਵਨ ਦੇ ਵਿੱਚ ਇੱਕ ਅਜਿਹੇ ਖਤਰੇ ਬਾਰੇ ਚੇਤਾਵਨੀ ਦਿੱਤੀ ਸੀ, ਜੋ ਕਿ ਸਾਡੇ ਘਰਾਂ ਦੇ ਵਿੱਚ ਦਾਖਲ ਹੋਵੇਗਾ ਤੇ ਸਾਡੇ ਦਿਮਾਗ ਨੂੰ ਹੈਕ ਕਰੇਗਾ ਅਤੇ ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਖਤਰਾ ਬਣ ਜਾਵੇਗਾ। ਉਸ ਦੀ ਇਹ ਭਵਿੱਖਬਾਣੀ ਸੱਚ ਸਾਬਤ ਹੁੰਦੀ ਜਾਪਦੀ ਹੈ, ਕਿਉਂਕਿ ਇਹ ਸਾਇਲੈਂਟ ਕਿਲਰ ਯੰਤਰ ਹੁਣ ਸਾਡੇ ਘਰਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਇੱਕ ਵਾਰ ਬਾਬਾ ਵੇਂਗਾ ਦੇ ਸ਼ਬਦ ਫੇਰ ਸੱਚ ਸਾਬਤ ਹੋਏ ਅਤੇ ਇਸ ਵਾਰ ਇਹ ਕਿਸੇ ਸੁਨਾਮੀ ਜਾਂ ਯੁੱਧ ਬਾਰੇ ਨਹੀਂ ਹੈ, ਸਗੋਂ ਸਾਡੇ ਘਰ ਦੇ ਵਿੱਚ ਮੌਜੂਦ ਸਾਡੇ ਹੀ ਦੁਸ਼ਮਣ ਬਾਰੇ ਹੈ। ਬਿਨਾਂ ਜਾਣੇ ਜਾਂ ਸਮਝੇ ਅਸੀਂ ਇੱਕ ਅਜਿਹੀ ਦਿਸ਼ਾ ਦੇ ਵੱਲ ਵਧ ਰਹੇ ਹਾਂ, ਜੋ ਹੌਲੀ-ਹੌਲੀ ਸਾਡੀ ਸਿਹਤ, ਸਾਡੀ ਨੀਂਦ, ਇੱਥੋਂ ਤੱਕ ਕਿ ਸਾਡੇ ਮਨ ਨੂੰ ਵੀ ਪ੍ਰਭਾਵਿਤ ਕਰਨ ਜਾ ਰਹੀ ਹੈ। ਬਾਬਾ ਵੇਂਗਾ ਨੇ ਸੈਂਕੜੇ ਸਾਲ ਪਹਿਲਾਂ ਇਹ ਗੱਲ ਕਹੀ ਸੀ। ਬਾਬਾ ਵੇਂਗਾ ਨੇ ਕਿਹਾ ਸੀ ਕਿ ਇੱਕ ਛੋਟਾ ਜਿਹਾ ਯੰਤਰ ਆਵੇਗਾ, ਜੋ ਮਨੁੱਖਾਂ ਲਈ ਖਤਰਾ ਪੈਦਾ ਕਰ ਦੇਵੇਗਾ। ਬਾਬਾ ਵੇਂਗਾ ਦੇ ਅਨੁਸਾਰ ਭਵਿੱਖ ਦੇ ਵਿੱਚ ਛੋਟੇ-ਛੋਟੇ ਯੰਤਰਾਂ ਕਾਰਨ ਮਨੁੱਖੀ ਵਿਵਹਾਰ ਅਤੇ ਮਾਨਸਿਕ ਸਿਹਤ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਵੇਗਾ। ਉਹਨਾਂ ਕਿਹਾ ਸੀ ਕਿ ਸ਼ੁਰੂ ਵਿੱਚ ਇਹ ਤਕਨੀਕ ਜ਼ਿੰਦਗੀ ਨੂੰ ਆਸਾਨ ਤਾਂ ਬਣਾ ਦੇਵੇਗੀ, ਪਰ ਅੰਤ ਦੇ ਵਿੱਚ ਇਹ ਮਨੁੱਖਤਾ ਦੇ ਲਈ ਖਤਰਾ ਬਣ ਸਕਦੀ ਹੈ। ਉਹਨਾਂ ਦੀ ਇਹ ਭਵਿੱਖਬਾਣੀ ਨੂੰ ਟੈਕਨੋਲੋਜੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਅਤੇ ਇਸ ਛੋਟੇ ਜਿਹੇ ਯੰਤਰ ਨੂੰ ਇੱਕ ਸਮਾਰਟਫੋਨ ਦੇ ਨਾਲ ਜੋੜਿਆ ਜਾ ਰਿਹਾ ਹੈ।
ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ ਸਮਾਰਟਫੋਨ ਦੀ ਜ਼ਿਆਦਾ ਵਰਤੋਂ ਕਾਰਨ ਨੀਂਦ ਅਤੇ ਅੱਖਾਂ ਨਾਲ ਸੰਬੰਧੀ ਸਮੱਸਿਆਵਾਂ ਮਨੁੱਖੀ ਜੀਵਨ ਦੇ ਵਿੱਚ ਆਮ ਹੋ ਰਹੀਆਂ ਨੇ। ਜਦੋਂ ਬਾਬਾ ਵੇਂਗਾ ਨੇ ਇਸ ਬਾਰੇ ਚੇਤਾਵਨੀ ਦਿੱਤੀ ਸੀ, ਉਦੋਂ ਤਾਂ ਸਮਾਰਟਫੋਨ ਵਰਤੋਂ ਦੇ ਵਿੱਚ ਵੀ ਬਿਲਕੁਲ ਨਹੀਂ ਸੀ। ਇਸ ਦੇ ਬਾਵਜੂਦ ਉਹਨਾਂ ਕਿਹਾ ਸੀ ਕਿ ਭਵਿੱਖ ਦੇ ਵਿੱਚ ਇੱਕ ਛੋਟਾ ਜਿਹਾ ਯੰਤਰ ਪੇਸ਼ ਕੀਤਾ ਜਾਵੇਗਾ, ਜੋ ਪਹਿਲਾਂ ਮਨੁੱਖਾਂ ਲਈ ਲਾਭਦਾਇਕ ਹੋਵੇਗਾ ਤੇ ਬਾਅਦ ਦੇ ਵਿੱਚ ਉਹਨਾਂ ਦਾ ਦੁਸ਼ਮਣ ਬਣ ਜਾਵੇਗਾ। ਉਹਨਾਂ ਇੱਕ ਅਜਿਹੇ ਭਵਿੱਖ ਦੀ ਕਲਪਨਾ ਕੀਤੀ ਜਿੱਥੇ ਮਨੁੱਖ ਅਜਿਹੀ ਟੈਕਨੋਲੋਜੀ ਤੇ ਬਹੁਤ ਜ਼ਿਆਦਾ ਨਿਰਭਰ ਹੋ ਜਾਣਗੇ ਅਤੇ ਇਹ ਉਹਨਾਂ ਦੀ ਸਿਹਤ ਲਈ ਨੁਕਸਾਨਦੇਹ ਹੋਵੇਗਾ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਐਡੀਆਂ ਸਟੀਕ ਭਵਿੱਖਬਾਣੀਆਂ ਕਰਨ ਵਾਲੀ ਇਹ ਬਾਬਾ ਵੇਂਗਾ ਨਾਮ ਦੀ ਔਰਤ ਆਖਰ ਹੈ ਕੌਣ ਸੀ? ਜੇਕਰ ਬਾਬਾ ਵੇਂਗਾ ਦੇ ਜੀਵਨ ਦੇ ਬਾਰੇ ਝਾਤ ਮਾਰੀ ਜਾਵੇ ਤਾਂ ਬਾਬਾ ਵੇਂਗਾ ਬੁਲਗਾਰੀਆ ਦੀ ਇੱਕ ਰਹੱਸਮਈ ਔਰਤ ਸੀ, ਜੋ ਆਪਣੀਆਂ ਭਵਿੱਖਬਾਣੀਆਂ ਦੇ ਲਈ ਜਾਣੀ ਜਾਂਦੀ ਸੀ। ਬਾਬਾ ਵੇਂਗਾ ਦੀਆਂ ਕੁਝ ਭਵਿੱਖਬਾਣੀਆਂ ਬਾਰੇ ਅਸੀਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕੁਝ ਚਾਨਣਾ ਪਾਇਆ। ਉਸ ਦਾ ਅਸਲੀ ਨਾਮ ਵੇਂਗਾ ਡੇਗੀਚੇਵਾ ਸੀ ਅਤੇ ਉਸ ਦਾ ਜਨਮ ਸੰਨ 1911 ਦੇ ਵਿੱਚ ਹੋਇਆ ਸੀ। ਕਿਹਾ ਜਾਂਦਾ ਹੈ ਕਿ ਕਰੀਬ 12 ਸਾਲ ਦੀ ਉਮਰ ਦੇ ਵਿੱਚ ਇੱਕ ਤੂਫਾਨ ਦੌਰਾਨ ਬਾਬਾ ਵੇਂਗਾ ਦੀਆਂ ਅੱਖਾਂ ਦੇ ਵਿੱਚ ਧੂੜ ਚਲੀ ਗਈ, ਜਿਸ ਤੋਂ ਬਾਅਦ ਬਾਬਾ ਵੇਂਗਾ ਨੂੰ ਅੱਖਾਂ ਤੋਂ ਦਿਖਣਾ ਬਿਲਕੁਲ ਹੀ ਬੰਦ ਹੋ ਗਿਆ। ਇਸ ਘਟਨਾ ਤੋਂ ਬਾਅਦ ਹੀ ਉਸ ਨੂੰ ਭਵਿੱਖ ਦੇਖਣ ਦੀ ਸ਼ਕਤੀ ਮਿਲੀ। ਉਸ ਦੀ ਮੌਤ 1996 ਦੇ ਵਿੱਚ ਕਰੀਬਨ 85 ਸਾਲ ਦੀ ਉਮਰ ਦੇ ਵਿੱਚ ਹੋਈ ਅਤੇ ਇਸੇ ਸਮੇਂ ਦੌਰਾਨ ਉਸਨੇ ਭਵਿੱਖ ਬਾਰੇ ਕਹੀਆਂ ਜ਼ਿਆਦਾਤਰ ਗੱਲਾਂ ਜਿਹੜੀਆਂ ਅੱਗੇ ਜਾ ਕੇ ਸੱਚ ਵੀ ਸਾਬਤ ਹੋਈਆਂ। ਬਾਬਾ ਵੇਂਗਾ ਨੂੰ ਦੂਜੇ ਵਿਸ਼ਵ ਯੁੱਧ ਸੰਬੰਧੀ ਆਪਣੀ ਭਵਿੱਖਬਾਣੀ ਤੋਂ ਬਾਅਦ ਪ੍ਰਸਿੱਧੀ ਮਿਲੀ। ਉਸ ਦੀਆਂ ਜ਼ਿਆਦਾਤਰ ਗੱਲਾਂ ਇਸ ਸੰਬੰਧੀ ਸੱਚ ਸਾਬਤ ਹੋਈਆਂ। ਉਸ ਤੋਂ ਬਾਅਦ ਸੁਨਾਮੀ, ਅਮਰੀਕਾ ਦੇ ਵਿੱਚ ਅੱਤਵਾਦੀ ਹਮਲੇ ਅਤੇ ਬਰਾਕ ਓਬਾਮਾ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਉਸ ਦੀਆਂ ਬਹੁਤ ਸਾਰੀਆਂ ਗੱਲਾਂ ਸੱਚ ਸਾਬਤ ਹੋਈਆਂ। ਸਾਲ 2025 ਦੇ ਸਬੰਧ ਦੇ ਵਿੱਚ ਬਾਬਾ ਵੇਂਗਾ ਨੇ ਕਿਹਾ ਸੀ ਕਿ ਇਹ ਵਿਨਾਸ਼ਕਾਰੀ ਘਟਨਾ ਦੀ ਸ਼ੁਰੂਆਤ ਹੋਵੇਗੀ ਅਤੇ ਇਸੇ ਸਾਲ ਤੋਂ ਮਨੁੱਖਤਾ ਦਾ ਵਿਨਾਸ਼ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਉਸਨੇ ਯੂਰਪ ਦੇ ਵਿੱਚ ਇੱਕ ਭਿਆਨਕ ਟਕਰਾਅ ਬਾਰੇ ਵੀ ਗੱਲ ਕੀਤੀ ਸੀ। ਕੁਝ ਭਵਿੱਖਬਾਣੀਆਂ ਜਾਂ ਕੁਝ ਘਟਨਾਵਾਂ ਜਿਨ੍ਹਾਂ ਦਾ ਜ਼ਿਕਰ ਅੱਜ ਤੋਂ ਕਈ ਸਾਲ ਪਹਿਲਾਂ ਬਾਬਾ ਵੇਂਗਾ ਦੇ ਵੱਲੋਂ ਕਰ ਦਿੱਤਾ ਗਿਆ ਸੀ। ਇਹਨਾਂ ਦੇ ਵਿੱਚੋਂ ਹੁਣ ਤੱਕ ਕਾਫੀ ਘਟਨਾਵਾਂ ਸੱਚ ਸਾਬਤ ਹੋਈਆਂ ਨੇ, ਪਰ ਬਾਬਾ ਵੇਂਗਾ ਦਾ 2025 ਦੇ ਬਾਰੇ ਇਸ ਨੂੰ ਵਿਨਾਸ਼ਕਾਰੀ ਸਾਲ ਕਹਿ ਦੇਣਾ ਕਿਤੇ ਨਾ ਕਿਤੇ ਮਨੁੱਖੀ ਜੀਵਨ ਦੇ ਲਈ ਜਾਂ ਇਸ ਦੁਨੀਆ ਦੇ ਲਈ ਇੱਕ ਵੱਡੀ ਖਤਰੇ ਦੀ ਘੰਟੀ ਬਣ ਸਕਦਾ ਹੈ। ਹੁਣ ਉਹ ਖਤਰਾ ਕਿਸ ਰੂਪ ਦੇ ਵਿੱਚ, ਕਦੋਂ ਤੇ ਕਿਵੇਂ ਆਵੇਗਾ, ਇਹ ਤਾਂ ਆਉਣ ਵਾਲਾ ਭਵਿੱਖ ਹੀ ਤੈਅ ਕਰੇਗਾ।